ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਲੰਬੇ ਸਮੇਂ ਤੋਂ ਪਾਰਲੀਮੈਂਟ ਵਿੱਚ ਵੀ ਬੰਦੀ ਸਿੱਖਾ ਦੇ ਰਿਹਾਈ ਦਾ ਮੁੱਦਾ ਮੈਂ ਲਗਾਤਾਰ ਚੱਕਦੀ ਰਹੀ ਅੱਜ ਮੈਂ ਆਪ ਜੀ ਦੇ ਰਹੀ ਸਮੂਹ ਸੰਗਤਾ ਦੀ ਭਾਵਨਾ ਦੇਸ਼ ਦੀ ਸਰਕਾਰ ਤੱਕ ਪਹੁੰਚਾਉਣਾ ਚਾਹਾਂਗੀ ਕਿ ਸੁਪਰੀਮ ਕੋਰਟ ਨੇ ਸਰਕਾਰ ਨੂੰ ਆਉਣ ਵਾਲੀ 15 ਤਰੀਕ ਨੂੰ ਫੈਸਲਾ ਲੈਣ ਨੂੰ ਕਿਹਾ ਹੈ ਕਿ ਭਾਈ ਰਾਜੂਆਣਾ ਜੀ ਦੇ 레하이 ਦਾ ਫੈਸਲਾ ਲਿਖਾ ਜਾਏ ਕਿ ਉਹਨਾਂ ਨੂੰ ਫਾਸੀ ਦਿੱਤੀ ਜਾਏ ਜਾਂ ਉਹਨਾਂ ਦੀ ਫਾਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਿਆ ਜਾਏ ਇਹ ਸਰਕਾਰ ਨੇ ਆਪਣਾ ਪੱਖ ਪੇਸ਼ ਕਰਨਾ ਹੈ ਨਾ ਉਹਨਾਂ ਦਾ ਕੀ ਫੈਸਲਾ ਹੈ ਆਪਾਂ ਸਾਰੇ ਜਾਣਦੇ ਹਾਂ ਕਿ 1984 'ਚ ਜਿਹੋ ਜਿਹੇ ਹਾਲਾਤ ਪੰਜਾਬ ਵਿੱਚ ਸੀ ਜਿਸ ਤਰ੍ਹਾਂ ਨੌਜਵਾਨਾਂ ਨੂੰ ਚੱਕ-ਚੱਕ ਕੇ ਮਾਰਿਆ ਗਿਆ ਸੀ ਤੇ ਬਹੁਤ ਸਾਰੇ ਸਾਡੇ ਸਿੱਖ ਭਾਵਨਾਵਾਂ ਵਿੱਚ ਬੈਕੇ ਉਹਨਾਂ ਨੇ ਕੁਝ ਕਦਮ ਚੱਕੇ ਜਿਨ੍ਹਾਂ ਪਰਮਾਂ ਦੇ ਉਹਨਾਂ ਨੇ ਸਜ਼ਾ ਵੀ ਤੋਕੀ ਭਾਈ ਰਾਜੂ ਵਾਰਾ ਜੀ ਨੂੰ 30 ਸਾਲ ਤੋਂ ਵੱਧ ਇਹਨਾਂ ਨੂੰ ਜੇਲ੍ਹ ਵਿੱਚ ਹੋ ਗਿਆ ਜਿਹਦੇ ਵਿੱਚੋਂ ਪਿਛਲੇ 12-13 ਸਾਲਾਂ ਚ ਉਹ ਇਕੱਲੇ ਇੱਕ ਸੈਲ 'ਚ ਆਈਸੋਲੇਸ਼ਨ 'ਚ ਉਹਨਾਂ ਨੂੰ ਰੱਖਿਆ ਨਜ਼ਰਬੰਦ ਕੀਤਾ ਗਿਆ ਜਿਹੜੇ ਇਨਸਾਨ ਨੇ ਆ ਆਪਣੀ ਪੂਰੀ ਸਜ਼ਾ ਵੀ ਕੱਟ ਲਈ ᱛੀ ਹੈ ਅੱਜ ਮੈਂ ਬੇਤੀ ਕਰਦਿਆਂ ਕਿ ਸਰਕਾਰ ਨੇ ਧਰੂ ਨਾਨਕ ਪਾਸ਼ਾ ਜੀ ਦੇ 550 ਸਾਲਾਂ ਪਹਿਲਾਂ 2019 'ਚ ਸਿੱਖ ਕੌਮ ਦੇ ਨਾਲ ਵਾਅਦਾ ਕੀਤਾ ਸੀ ਤੇ ਨੋਟੀਫਿਕੇਸ਼ਨ ਕੱਟੀ ਕੱਤੀ ਸੀ ਕਿ ਜਿੰਨੇ ਵੀ ਬੰਦੀ ਸਿੱਖ ਨੇ ਉਹਨਾਂ ਨੂੰ ਰਿਹਾ ਕੀਤਾ ਜਾਊਗਾ ਤੇ ਪਾਈ ਰਾਜੂਆਨਾ ਜੀ ਦੀ ਫਾਸੀ ਨੂੰ ਉਮਰ ਕੈਚੇ ਪਦਨਾ ਜਾਊਗਾ ਇਹ ਫੈਸਲਾ 2019 'ਚ ਨੋਟੀਫਿਕੇਸ਼ਨ ਕਰਕੇ ਇੱਕ ਵੱਡਾ ਤੋਸਾ ਸਿੱਖ ਕੌਮ ਨੂੰ ਦਿੱਤਾ ਸੀ ਲੇਕਿਨ 1900 2019 ਵੀ ਨਿਕਲ ਗਈ ਤਾਂ 2025 'ਚ ਬੈਠੇ ਆਂ ਉਸ ਵਾਅਦੇ ਉੱਤੇ ਅਜ ਤਾਈਂ ਸਰਕਾਰ ਪੂਰੀ ਨਹੀਂ ਉਤਰੀ ਹੈ ਅੱਜ ਮੈਂ ਤੁਹਾਨੂੰ ਬੇਨਤੀ ਕਰਦੀਆਂ ਕਿ ਅਗਲੇ ਮਹੀਨੇ ਅਸੀਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਦਾ 350 ਸਾਲਾ ਸ਼ਹੀਦੀ ਪਰਬ ਮਨਾ ਰਹੇ ਜਿਨ੍ਹਾਂ ਨੇ ਆਪਣਾ ਸੀਸ ਕੁਰਬਾਨ ਕਰ ਦਿੱਤਾ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਅੱਜ ਮੈਂ ਬੇਨਤੀ ਕਰਦੀਆਂ ਸਾਡੇ ਗੁਰੂ ਸਿਖਾ ਨੇ ਆਪਣੀ ਸਾਰੀ ਉਮਰ ਕੁਰਬਾਨ ਕਰਕੇ ਸਿੱਖ ਧਰਮ ਵਾਸਤੇ ਤੇ ਅੱਜ ਜੇ 15 ਤਰੀਕ ਨੂੰ ਤੁਸੀਂ ਫੈਸਲਾ ਸੁਣਾਓ حق بن کے بدتی ہے ਸਾਡੇ ਸਾਰੇ ਅਧਿ ਪਾਏ 라ਜੂਆਨਾ ਤੇ ਬਾਕੀ ਬੰਦੀਸ ਇਹਨਾਂ ਨੂੰ ਰਹਾ ਕੀਤਾ ਜਾਏ ਜਿਨ੍ਹਾਂ ਨੇ ਆਪਣੀ سزا ਘਟ ਲਿੱਤੀ ਹੈ ਕੀ ਕੀ ਪੈਂਦੀ ਪੈਂਦੀ ਸਾਲਾ ਤੋਂ ਜੇਲ੍ਹ 'ਚ ਬੰਦ ਰਹੇ ਨੇ ਇਹ ਹਿਊਮਨ ਰਾਈਟਸ ਦੇ ਖਿਲਾਫ ਮਨੁੱਖੀ ਅਧਿਕਾਰਾਂ ਦੇ ਖਿਲਾਫ ਹੈ ਕਿ ਅੱਜ ਵੀ ਉਹਨਾਂ ਨੂੰ ਉਹਨਾਂ ਦੀ سزا ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਰਿਹਾ ਜੇ ਨਾ ਕੀਤਾ ਜਾਏ ਜੇ ਰਾਜੀਵ ਗਾਂਧੀ ਨੇ ਕਾਤਲ ਰਹਾ ਹੋ ਸਕਤੇ ਨੇ ਬਿਲਕੁਸਵਾਨੋਂ ਦੇ ਰੇਪਿਸਟ ਬਲਤ ਘਰੀ ਰਿਹਾਂ ਹੋ ਸਕਦੇ ਨੇ ਫਿਰ ਕਿਉਂ ਸਿੱਖ ਕੌਮ ਦੇ ਨਾਲੇ ਧੱਕਾ ਕਿਉਂ ਕਿ ਕੱਲੇ ਸਿੱਖ ਕੌਮ ਦੇ ਬੰਦੀ ਸਿੱਖੀ ਰਿਹਾਂ ਨਹੀਂ ਹੋ ਸਕਦੇ ਤੁਸੀਂ ਵਾਦਾ ਕੀਤਾ ਸੀ ਆਸਟਾਨੀਆਂ ਕਿ 15 ਤਰੀਕ ਨੂੰ ਤੁਸੀਂ ਆਪਣੇ ਵਾਦੇ ਤੇ ਪੂਰੇ ਉਤਰੋਗੇ ਕਿ ਭਾਈ ਰਾਜੂ ਆਨਾਜੀਤ ਨੂੰ ਉਹਨਾਂ ਨੂੰ ਰਿਹਾ ਕਰੋਗੇ ਫਿਰ ਬਾਕੀ ਸਾਰੇ ਬੰਦੀ ਸਿਖਾਂ ਨੂੰ ਜਿਵੇਂ ਤੁਸੀਂ ਨੋਟੀਫਿਕੇਸ਼ਨ ਕਰਕੇ 2019 ਚ ਸਾਨੂੰ ਵਾਦਾ ਕੀਤਾ ਸੀ ਗੁਰੂ ਨਾਨਕ ਪਾਛਾ ਜੀ ਨੂੰ ਵਾਦਾ ਕੀਤਾ ਸੀ ਉਸ ਵਾਦੇ 'ਚ ਭਾਜਪਾ ਦੀ ਸਰਕਾਰ ਕੇਂਦਰ ਦੀ ਸਰਕਾਰ ਪੂਰੀ ਉਤਰੂਗੀ ਤੇ ਮੇਰੇ ਭਾਸ਼ਪਾ ਦੇ ਭਰਾ ਜਿਹੜੇ ਪਾਰਟੀਆਂ ਨੂੰ ਛੱਡ ਕੇ ਆ ਜਿਹੜੇ ਅੱਜ ਬੀਜੇਪੀ ਵਿੱਚ ਸ਼ਾਮਿਲ ਹੋਏ ਨੇ ਇਸ ਆਵਾਜ਼ ਨੂੰ ਆਪਣੀ ਹਾਈਟ ਮਾਰਟ ਪਾਈ ਉਹ ਵੀ ਜ਼ਰੂਰ ਲਾ ਕੇ ਚਾਹੁੰਦੇ ਮਾਈਕ ਜਿਸ ਕਾ ਖਾਲਸਾ ਵੈ